ਇਹਦੀ ਰੇਂਜ ਸ਼ੁਰੂ ਹੁੰਦੀ ਹੈ 15,000 ਤੋਂ ਤੇ 8 ਲੱਖ ਤੱਕ ਦੀ ਰੇਂਜ ਹੈਗੀ ਇਹਦੀ। ਨੌਨ ਟੱਚ ਤੇ ਟੱਚ ਦੋਨੋਂ ਡਿਸਪਲੇ ਮਿਲ ਸਕਦੇ।
ਇਹਦੀ ਗਾਰੰਟੀ ਕਿੰਨੇ ਚਿਰ ਦੀ ਹੁੰਦੀ?
1 ਸਾਲ ਦੀ ਵਾਰੰਟੀ ਹੁੰਦੀ ਹੈ ਇਹਦੀ।
Int Ext Expo ਦਾ ਜਿਹੜਾ ਨਵਾਂ ਐਡੀਸ਼ਨ ਸ਼ੁਰੂ ਹੋ ਚੁੱਕਿਆ ਹੈ, ਇਸ ਸਮੇਂ ਸਾਹਨੇਵਾਲ ਐਗਜ਼ੀਬਿਸ਼ਨ ਸੈਂਟਰ 'ਚ ਪਹੁੰਚੇ ਹਾਂ, ਜਿੱਥੇ ਕਿ ਕਾਫੀ ਜਿਹੜੇ ਸਟਾਲ ਲੱਗੇ ਨੇ ਇਸ ਸਮੇਂ।
ਇਹ ਕ੍ਰਿਕਟ ਟੂਰਨਾਮੈਂਟ ਦਾ ਕੱਪ ਹੈ, ਥਰਡ ਕ੍ਰਿਕਟ ਟੂਰਨਾਮੈਂਟ, ਤੇ ਇਹ ਛੋਟਾ ਜਿਹਾ ਕੱਪ ਹੈ 1 ਫੀਟ ਦਾ। ਸਾਡੇ ਕੋਲ 10 ਫੁੱਟ ਤੱਕ ਦੇ ਕੱਪ ਹੈਗੇ।
ਮੇਰਾ ਹਰਪ੍ਰੀਤ ਕੌਰ ਨੇਮ ਹੈ, ਹਾਂਜੀ।
ਹਾਂਜੀ, ਜੋ ਤੁਸੀਂ ਹੁਣ ਇਹ ਕੰਮ ਸਟਾਰਟ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਕਿੱਥੋਂ ਰੇਂਜ ਜਿਹੜੀ ਸ਼ੁਰੂ ਹੋ ਜਾਂਦੀ ਹੈ ਟਰੋਫੀ?
ਹਾਂਜੀ, ਇਹਦੇ ਰੇਟਸ ਜਿਹੜੇ ਨੇ 8 ਰੁਪਏ ਤੋਂ ਲੈ ਕੇ 80,000 ਤੱਕ ਹੁੰਦੇ ਨੇ। ਅਸੀਂ ਸਾਰੇ ਕਮਿਊਨਿਟੀ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਹਾਂਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕੀਤਾ ਜਾਵੇ ਤੇ ਸਾਡੇ ਕੰਮ ਨੂੰ ਹੋਰ ਐਕਸਟੈਂਡ ਵਧਾਇਆ ਜਾਵੇ, ਹਾਂਜੀ।
ਜੀ, ਜਿਵੇਂ ਹੁਣ ਕਈ ਕੱਪ ਹੁੰਦੇ ਆ, ਕ੍ਰਿਕਟ ਕੱਪ ਹੁੰਦੇ ਆ, ਟੂਰਨਾਮੈਂਟ ਹੁੰਦੇ ਆ, ਫੁੱਟਬਾਲ ਟੂਰਨਾਮੈਂਟ, ਉਹਦੇ ਲਈ ਵੀ ਜਿਹੜਾ ਲੋੜ ਪੈਂਦੀ ਹੈ ਤੇ ਕੋਈ ਰਿਆਇਤ ਵੀ ਹੁੰਦੀ ਹੈ ਇਸ ਦੇ ਲਈ?
ਹਾਂਜੀ। ਹਾਂਜੀ। ਹਾਂਜੀ, ਜਿਸਨੇ ਸਾਡੇ ਕੋਲ ਜਿਹੜਾ ਕੋਈ ਸਾਡੇ ਕੋਲ ਔਡਰ ਲੈਣ ਆਏਗਾ, ਜੇ ਬਲਕ ਵਿੱਚ ਔਡਰ ਕਹਿਣਗੇ ਤਾਂ ਅਸੀਂ, ਹਾਂਜੀ, ਡਿਸਕਾਊਂਟ ਵੀ ਕਰਾਂਗੇ ਤੇ ਆਪਣੇ ਵੱਲੋਂ ਜਿੰਨਾ ਹੋ ਸਕੇ ਅਸੀਂ ਹੈਲਪ ਕਰਾਂਗੇ, ਹਾਂਜੀ।
ਛੋਟਾ ਜਿਹਾ ਕੱਪ ਹੈ 1 ਫੀਟ ਦਾ, ਸਾਡੇ ਕੋਲ 10 ਫੁੱਟ ਤੱਕ ਦੇ ਕੱਪ ਹੈਗੇ।
ਤੇ ਕਿੰਨੇ ਦਿਨ 'ਚ ਤਿਆਰ ਹੋ ਜਾਂਦਾ ਜੇ ਆਰਡਰ ਜਿਹੜਾ ਦਿੰਦੇ ਆ?
ਸਰ, ਸਿੰਗਲ ਡੇ ਤੁਹਾਨੂੰ ਡਿਲੀਵਰੀ ਹੋ ਜਾਏਗੀ ਵਿਦਇਨ ਪੰਜਾਬ।
ਸੋ ਵੱਖ-ਵੱਖ ਕ੍ਰਿਕਟ ਐਸੋਸੀਏਸ਼ਨ ਨੇ ਜਿਵੇਂ ਜਾਂ ਟੂਰਨਾਮੈਂਟ ਕਰਾਉਂਦੀਆਂ ਜਿਹੜੀਆਂ ਸੰਸਥਾਵਾਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹਾਂਗਾ, ਅਸੀਂ ਇੱਕ ਇੱਥੇ ਇੱਕ ਟੂਰਨਾਮੈਂਟ ਕਰਾਉਂਦੇ ਹਾਂ, SEC sports entertainment club, ਤੇ ਪੰਜਾਬ ਵਿੱਚ ਬਹੁਤ ਟੂਰਨਾਮੈਂਟ ਹੁੰਦੇ ਆ। ਅਸੀਂ ਇੱਕ ਸਿੱਖ ਪ੍ਰੀਮੀਅਰ ਲੀਗ ਕਰਾਉਂਦੇ ਹਾਂ, ਜਿਹਦੇ ਵਿੱਚ ਸਾਬਤ ਸੂਰਤ ਸਿੱਖ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਅੱਗੇ ਲਿਆਉਂਦੇ ਹਾਂ, ਤੇ ਉਹ ਅਪ੍ਰੈਲ ਵਿੱਚ ਹੁੰਦਾ ਸਾਡਾ ਟੂਰਨਾਮੈਂਟ, ਜੋ 13 ਅਪ੍ਰੈਲ ਵਿਸਾਖੀ ਵਾਲੇ ਦਿਨ, ਉਸ ਤੋਂ ਅਗਲੇ ਦਿਨ ਸ਼ੁਰੂ ਹੁੰਦਾ, 14 ਅਪ੍ਰੈਲ ਤੋਂ 19 ਅਪ੍ਰੈਲ ਤੱਕ ਚੱਲਦਾ।
ਜੀ, ਸੋ ਦੇਖ ਸਕਦੇ ਹੋ ਤਸਵੀਰਾਂ। ਸਰ, ਡਿਸਪਲੇ ਬਾਰੇ ਦੱਸੋ, ਇਹ ਡਿਸਪਲੇ ਜਿਹੜੀਆਂ ਇਹਦੀ ਰੇਂਜ ਕਿੱਥੋਂ ਸ਼ੁਰੂ ਜਾਂ ਸਾਈਜ਼ ਕਿਹੜੇ ਕਿਹੜੇ ਹੈਗੇ ਆ?
ਇਹਦੀ ਰੇਂਜ ਸ਼ੁਰੂ ਹੁੰਦੀ ਹੈ 15,000 ਤੋਂ ਤੇ 8 ਲੱਖ ਤੱਕ ਦੀ ਰੇਂਜ ਹੈਗੀ ਇਹਦੀ। ਨੌਨ ਟੱਚ ਤੇ ਟੱਚ ਦੋਨੋਂ ਡਿਸਪਲੇ ਮਿਲ ਸਕਦੇ।
ਇਹਦੀ ਗਾਰੰਟੀ ਕਿੰਨੇ ਚਿਰ ਦੀ ਹੁੰਦੀ?
1 ਸਾਲ ਦੀ ਵਾਰੰਟੀ ਹੁੰਦੀ ਹੈ ਇਹਦੀ।
ਤੇ ਸਰ, ਇਹਦੀ ਜਿਹੜਾ ਪੈਨਲ ਜਾਂ ਤੁਸੀਂ ਜਿਹੜਾ ਮਟੀਰੀਅਲ ਜਿਹੜਾ ਯੂਜ਼ ਕਰਦੇ ਹੋ, ਕਿਹੜੀ ਕੰਪਨੀ ਦਾ ਹੁੰਦਾ?
ਅਸੀਂ MI ਦਾ ਪੈਨਲ ਯੂਜ਼ ਕਰਦੇ, BOE ਦਾ ਪੈਨਲ ਹੁੰਦਾ ਹੈ, ਔਰ ਅਗਰ ਤੁਸੀਂ ਕਹੋਗੇ ਤੇ LG, Samsung, ਅਸੀਂ ਕੁਝ ਵੀ ਪੈਨਾਸੋਨਿਕ ਉਹ ਯੂਜ਼ ਕਰ ਸਕਦੇ ਹਾਂ। ਉਹ ਕਸਟਮਰ ਦੇ ਉੱਪਰ ਡਿਪੈਂਡ ਕਰਦਾ ਹੈ ਕਿ ਕਸਟਮਰ ਨੇ ਕਿਸ ਪ੍ਰਾਈਸ 'ਤੇ ਲੈਣਾ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਇਸ ਸਮੇਂ ਜੋ ਐਗਜ਼ੀਬਿਸ਼ਨ ਲੱਗੀ ਆ ਕਿ ਜੋ ਡੈਮੋ ਵੀ ਤੁਸੀਂ ਦੇ ਰਹੇ ਹੋ?
ਸਰ, ਐਗਜ਼ੀਬਿਸ਼ਨ ਬਹੁਤ ਸੋਹਣੀ ਹੈ। ਮੇਰੇ ਪ੍ਰੋਡਕਟ ਤੇ ਹੈ ਨਹੀਂ ਹੈ, ਤੁਸੀਂ ਪੂਰੀ ਐਗਜ਼ੀਬਿਸ਼ਨ ਦੇਖੋ, ਲੋਕਾਂ ਨੇ ਇੱਕ ਰਾਤ ਵਿੱਚ ਬਿਲਡਿੰਗ ਖੜੀ ਕਰਤੀ ਹੈ ਇਸ ਐਗਜ਼ੀਬਿਸ਼ਨ ਵਿੱਚ। ਮੈਂ ਕਹੂੰਗਾ ਜ਼ਰੂਰ ਵਿਜ਼ਿਟ ਕਰੋ ਇਸ ਐਗਜ਼ੀਬਿਸ਼ਨ ਨੂੰ। ਅਗਰ ਕੁਝ ਤੁਸੀਂ ਆਪਣਾ ਆਫਿਸ ਜਾਂ ਰੈਨੋਵੇਟ ਕਰਨਾ ਚਾਹੁੰਦੇ ਹੋ ਤੇ ਇਹ ਤੁਹਾਡੇ ਲਈ ਬਹੁਤ ਅੱਛੀ ਐਗਜ਼ੀਬਿਸ਼ਨ।
ਸੋ ਇਹ ਤਸਵੀਰਾਂ ਨੇ ਜਿੱਥੇ ਕਿ ਅਸੀਂ ਸਟਾਲ ਤੇ ਪਹੁੰਚੇ ਹਾਂ ਇਸ ਸਮੇਂ, ਜਿੱਥੇ ਕਿ ਟਰੋਫੀਆਂ ਦਾ ਜਿਹੜਾ ਇਹ ਸਟਾਲ ਆ, ਉਹਦੇ ਨਾਲ ਨਾਲ ਜਿਹੜਾ ਇੱਥੇ ਜਿਹੜੀਆਂ ਡਿਸਪਲੇ LED ਨੇ ਜਿਹੜੀਆਂ, ਉਹ ਵੀ ਮਿਲ ਜਾਣਗੀਆਂ। ਤੇ ਇਹਨਾਂ ਨੇ ਕਿਹਾ ਕਿ ਜਿਹੜੀ ਰੇਂਜ ਆ ਉਹ 15,000 ਤੋਂ ਜਿਹੜੀ ਸ਼ੁਰੂ ਹੋ ਜਾਂਦੀ ਆ, ਉੱਥੇ ਜਿਹੜੀ ਟਰੋਫੀ ਆ ਉਹ ਇੱਥੇ ਜਿਹੜੀ 8 ਰੁਪਏ ਤੋਂ ਸ਼ੁਰੂ ਹੁੰਦੀ ਆ। ਤੇ ਜਿਹੜਾ ਇਹ ਐਡਰੈਸ ਆ ਉਹ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਆ ਜੀ, ਐਡਰੈਸ ਦੱਸ ਦਿਓ ਤੱਕ।
ਸਾਡਾ ਆਫਿਸ, ਹੈੱਡ ਆਫਿਸ ਜਿਹੜਾ ਸੁਪਰੀਮ ਟਰੋਫੀ ਸੁਖਮਨੀ ਟਰੋਫੀਜ਼ ਦਾ ਹੈ, ਉਹ ਹੈਗਾ 200 ਫੁੱਟੀ ਰੋਡ ਤੇ ਫਿਟਵਾਈਜ਼ ਜਿਮ ਦੇ ਉੱਪਰ, ਇਨਫਿਨਿਟੀ ਟਾਵਰ, ਫਲਾਵਰ ਚੌਕ ਦੇ ਨਾਲ। Contact number 9877038349।
9876312278।